ਇੱਕ ਸਿਪਾਹੀ ਦੂਜੇ ਨੂੰ ਕਹਿੰਦਾ ਵੀ ਉਹ ਬੁਲਾਉਂਦੀ ਹੈ, ਦੂਜਾ ਕਹਿੰਦਾ ਜਾ ਆ, ਪਾਣੀ ਪੂਣੀ ਮੰਗਦੀ ਹੋਈ ਦੇ ਦੀਂ। ਉੱਥੇ ਪਤਾ ਹੈ ਵੀ ਹੁਣ ਜਿਹੜੇ ਹਾਲਾਤ 'ਚ ਉਹ ਬੀਬੀਆਂ ਬੈਠੀਆਂ ਉਹ ਕੀ ਕਰ ਸਕਦੀਆਂ, ਵੱਧ ਤੋਂ ਵੱਧ ਪਾਣੀ ਮੰਗਦੀ ਹੋਣੀ ਹੈ, ਤਿਹਾਈ ਹੋਣੀ ਹੈ, ਹਾਲਾਤ ਦੇਖ ਕੇ ਗਲਾ ਸੁੱਕ ਗਿਆ ਹੋਣਾ। ਦੁਨੀਆਦਾਰ ਤਾਂ ਇਹੀ ਸੋਚਣਗੇ, ਦੁਨਿਆਵੀ ਸੀ ਉਹ ਵੀ। ਉਹ ਗਿਆ ਬੀਬੀ ਕੋਲੇ, ਜਦੋਂ ਵਾਪਸ ਪਰਤਿਆ ਤੇ ਉਹ ਰੋ ਰਿਹਾ ਸੀ। ਦੂਜਾ ਸਿਪਾਹੀ ਕਹਿੰਦਾ ਰੋ ਕਿਉਂ ਰਿਹਾ? ਪਰ ਉਹ ਚੁੱਪ ਨਹੀਂ ਕਰ ਰਿਹਾ। ਦੂਜਾ ਸਿਪਾਹੀ ਕਹਿੰਦਾ ਰੋਂਦਾ ਕਿਉਂ ਹੈ, ਕੀ ਹੋ ਗਿਆ, ਇਹੋ ਜਿਹਾ ਕੀ ਮੰਗ ਲਿਆ ਤੇਰੇ ਤੋਂ ਉਹਨੇ? ਕਹਿੰਦਾ ਉਹ ਕਹਿੰਦੀ, ਪਰ ਉਹਦੀ ਫੇਰ ਭੁੱਬ ਨਿਕਲਦੀ ਹੈ ਇੰਨੀ ਗੱਲ ਕਹਿ ਕੇ। ਕੀ ਕਹਿੰਦੀ? ਕਹਿੰਦਾ ਉਹ ਕਹਿੰਦੀ ਜਿਹੜਾ ਹਾਰ ਤੂੰ ਮੇਰੇ ਗਲ 'ਚ ਪਾ ਕੇ ਗਿਆ ਇਹ ਮੇਰੇ ਬੱਚੇ ਦੇ ਟੋਟਿਆਂ ਦਾ ਨਹੀਂ, ਮੇਰੇ ਬੱਚੇ ਦੇ ਟੋਟਿਆਂ ਦਾ ਹਾਰ ਉਹ ਬੀਬੀ ਦੇ ਗਲ 'ਚ ਪਾਇਆ, ਉਹ ਲਿਆ ਕੇ ਮੇਰੇ ਗਲ 'ਚ ਪਾ, ਜਿਹਦੇ ਬੱਚਿਆਂ ਦਾ ਇਹ ਹਾਰ ਹੈ ਉਹਦੇ ਗਲ 'ਚ ਪਾ। ਹੁਣ ਐਡੀ ਦ੍ਰਿੜਤਾ ਕੌਣ ਦਿਖਾ ਸਕਦਾ ਮੈਨੂੰ ਦੱਸੋ? ਐਦੂੰ ਵੱਡੀ ਜੰਗ ਕੌਣ ਲੜ ਸਕਦਾ ਮੈਨੂੰ ਦੱਸੋ? ਜੇ ਕੋਈ ਕਹੇ ਜੀ ਬੀਬੀਆਂ ਨੇ ਨਹੀਂ ਜੰਗ ਲੜੀ, ਬੀਬੀਆਂ ਨੇ ਕਿਉਂ ਨਹੀਂ ਜੰਗ ਲੜੀ? ਐਦੂੰ ਵੱਡੀ ਜੰਗ ਕੋਈ ਹੋ ਹੀ ਨਹੀਂ ਸਕਦੀ। ਕਿਸੇ ਨੂੰ ਇਹ ਕਹਿ ਦੇਣਾ ਮੇਰੇ ਬੱਚਿਆਂ ਦਾ ਹਾਰ ਤਾਂ ਤੂੰ ਵੱਢ ਕੇ ਬਣਾਤਾ, ਚੜ੍ਹਦੀ ਕਲਾ ਮਹਾਰਾਜ ਦਾ ਸੀ, ਮਹਾਰਾਜ ਦੇ ਲੇਖੇ ਲੱਗ ਗਿਆ।